ਸਵਾਗਤ ਹੈ ਦੋਸਤੋ ਤੁਹਾਡੇ ਆਪਣੇ YouTube channel Samra dairy farm ਤੇ। ਜਿਹੜੇ ਬਾਈ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਉਹ YouTube channel ਨੂੰ ਕਰ ਲਓ ਸਬਸਕ੍ਰਾਈਬ। ਅੱਜ ਦੋਸਤੋ ਤੁਹਾਨੂੰ ਚਾਲੀ ਬਿਆਲੀ ਨਗ ਦਿਖਾਵਾਂਗੇ। ਬਸ ਆਪਾਂ ਇੱਕ ਵਾਰ ਤੁਹਾਨੂੰ ਗਾਵਾਂ ਦਿਖਾ ਦਾਂਗੇ ਵੀ ਆਹ ਕੁਆਲਿਟੀ ਦੀਆਂ ਨੇ। ਬਾਕੀ ਰੇਟ ਦੀ ਗੱਲ ਬਾਈ ਨਾਲ ਕਰ ਲਿਓ। ਅੱਜ ਤਰੀਕ ਹੈਗੀ ਆ ਦੋਸਤੋ ਛੇ, ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ। ਆਹ ਦੇਖੋ ਦੋਸਤੋ, ਦੂਜਾ ਸੂਆ ਸੂਣ ਵਾਲੀ ਬੱਸੀ ਆ ਦੋਸਤੋ। ਕੱਦ ਕਾਠ ਬਹੁਤ ਵੱਡਾ। ਫਾਰਮ ਦੇ ਸਾਰੇ ਨਗ ਫਾਰਮ ਦੇ ਹੋਣਗੇ ਦੋਸਤੋ, ਕੋਈ ਲੋਕਲ ਗਾਂ ਨਹੀਂ ਮਿਲੂ ਤੁਹਾਨੂੰ। ਦੇਖੋ ਬਸ ਇੱਕ ਦੋ ਦਿਨ ਸੂਣ ਦੇ ਰਹਿੰਦੇ ਆ। ਕੱਦ ਕਾਠ ਬਹੁਤ ਚੰਗਾ ਕਰਮ ਵਾਲੀ ਦਾ। ਇੱਕ ਆਹ ਖੜੀ ਆ ਦੋਸਤੋ, ਇਹ ਵੀ ਦੂਜਾ ਸੂਆ ਸੂਣਾ ਬੱਸੀ ਨੇ। ਜਾਤ ਬਰੀਡ ਫੁੱਲ ਹੋਊ ਦੋਸਤੋ, ਜਾਤ ਬਰੀਡ ਫੁੱਲ ਹੋਊ ਗਾਂ ਦੀ। ਬਾਕੀ ਥਣ ਲੇਵਾ ਚੰਗਾ। ਦੇਖੋ ਥਣ ਕਿੰਨਾ ਗੈਪ ਤੇ ਥਣ ਆ ਗਿਆ। ਇਹ ਪਿੰਡ ਲੋਹਾਖੇੜਾ ਤੇ ਜ਼ਿਲ੍ਹਾ ਸੰਗਰੂਰ, ਪ੍ਰਦੀਪ ਬਾਈ ਲਵੇ ਖੜੀਆਂ ਨੇ ਦੋਸਤੋ। ਚਾਲੀ ਬਿਆਲੀ ਨਗ ਨੇ ਇਸ ਟਾਈਮ। ਸੂਈਆਂ ਸਵਾਈਆਂ ਗਾਵਾਂ ਵੀ ਹੈਗੀਆਂ ਨੇ। ਦੇਖੋ ਜਰਸੀ, ਦੇਖੋ ਕਿੰਨੀ ਟੌਪ ਬਰੀਡ ਦੀ ਜਰਸੀ ਹੈਗੀ। ਐਚ ਐਫ ਗਰਲੈਂਡੋ ਜਿਹੜੀ ਵੀ ਤੁਹਾਨੂੰ ਦੋਸਤੋ, ਜਿਵੇਂ ਗਰਮੀ ਦਾ ਮੌਸਮ ਆ ਹੁਣ, ਕ੍ਰਾਸ ਕ੍ਰਾਸ ਗਾਂ ਵੀ ਬਾਈ ਲਵੋ ਮਿਲ ਜੂਗਾ। ਦੇਖੋ ਹੁਣੇ ਸੂਈ ਹੈਗੀ, ਐਰ ਸੈਰ ਬੱਸੀ ਦਿੱਤੀ ਆ ਦੋਸਤੋ, ਫੀਮੇਲ ਕਾਫ ਆ ਨਾਲ। ਕੱਦ ਕਾਠ ਬਹੁਤ ਚੰਗਾ ਕਰਮ ਵਾਲੀ ਦਾ। ਲੇਵਾ ਦੇਖੋ, ਫੌਰਨ ਗਾਵਾਂ ਨਾਲ ਦਾ ਗਾਂ ਲੇਵਾ ਗਾ। ਨੰਬਰ ਬਾਈ ਦਾ ਹੈਗਾ ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ। ਇੱਕ ਵਾਰ ਆਪਾਂ ਤੁਹਾਨੂੰ ਕੁਆਲਿਟੀ ਦਿਖਾ ਦਿੰਦੇ ਆ। ਇੱਥੇ ਆ ਕੇ ਹਰ ਵਕਤ ਕਦੋਂ ਵੀ ਆ ਸਕਦੇ ਹੋ ਦੋਸਤੋ। ਇੱਥੇ ਤੁਹਾਨੂੰ ਦਸ ਤੋਂ ਪੰਦਰਾਂ ਗਾਵਾਂ ਮਿਲਣਗੀਆਂ। ਜੇ ਤੁਹਾਨੂੰ ਇੱਥੇ ਇੱਕ ਵੀ ਗਾਂ ਨਹੀਂ ਮਿਲਦੀ ਤਾਂ ਤੁਹਾਨੂੰ ਗੱਡੀ ਦਾ ਖਰਚਾ ਦੇ ਕੇ ਮੋੜਿਆ ਜਾਊਗਾ। ਖਰਚਾ ਪਾਣੀ ਦੇ ਕੇ ਮੋੜਨਗੇ ਬਾਈ ਤੁਹਾਨੂੰ ਕਬਾੜੀ ਵਾਲਿਆਂ ਵਾਂਗੂ, ਜੇ ਇੱਕ ਵੀ ਗਾਂ ਨਹੀਂ ਮਿਲਦੀ ਇੱਥੇ। ਹਰ ਵਕਤ ਇੱਥੇ ਦੋਸਤੋ ਦਸ ਪੰਦਰਾਂ ਗਾਵਾਂ ਹੁੰਦੀਆਂ ਨੇ। ਅੱਜ ਦੋਸਤੋ ਪੰਦਰਾਂ ਨਗ ਨੇ, ਉਹ ਚਾਲੀ ਬਿਆਲੀ ਨਗ ਨੇ ਬਾਈ ਲਵੇ। ਆਹ ਦਸ ਪੰਦਰਾਂ ਨਗ ਤਾਂ ਹੈਗੇ ਨੇ ਦੋਸਤੋ ਸੂਏ ਸੂਆਏ। ਆਹ ਹੁਣੀ ਸੂਈ ਆ ਕਰਮ ਵਾਲੀ। ਥਣ ਲੇਵਾ ਬਹੁਤ ਚੰਗਾ। ਹਾਂ ਦੇਖੋ ਜਰਸੀ ਬਹੁਤ ਚੰਗੀ ਆ। ਜਰਸੀ ਦੇ ਨਾਲ ਹੈਗਾ ਮੇਲ ਕਾਫ ਆ ਦੋਸਤੋ, ਨਾਲ ਮੇਲ ਕਾਫ ਆ। ਬਹੁਤ ਚੰਗੀ ਬਰੀਡ ਦੀ ਜਰਸੀ ਆ। ਆਹ ਦੇਖੋ ਕਰਮ ਵਾਲੀ। ਬਾਕੀ ਮੱਝਾਂ ਵੀ ਹੁੰਦੀਆਂ ਨੇ ਬਾਈ ਲਵੇ, ਮੱਝਾਂ ਵੀ ਦਿਖਾ ਦਿੰਦੇ ਤੁਹਾਨੂੰ। ਇਸ ਵਕਤ ਬਾਈ ਲਵੇ ਘੱਟੋ ਘੱਟ ਪੰਦਰਾਂ ਮੱਝਾਂ ਨੇ ਦੋਸਤੋ, ਸੂਈਆਂ ਸਵਾਈਆਂ ਨੇ, ਸਾਰੀਆਂ ਸੂਈਆਂ ਸਵਾਈਆਂ ਨੇ, ਇੱਕ ਅੱਧਾ ਨਹੀਂ ਗੱਭਣ ਹੋਊ ਵਿੱਚ। ਆਹ ਦੇਖੋ ਤਿਆਰ ਦੁੱਧ ਵਾਲੀਆਂ ਦੋਸਤੋ, ਚੌਦਾਂ ਤੋਂ ਲੈ ਕੇ ਪੰਦਰਾਂ ਲੀਟਰ ਤੱਕ ਦੀਆਂ ਮੱਝਾਂ ਮਿਲ ਜਾਣਗੀਆਂ ਬਾਈ ਲਵੇ।
ਇੱਥੇ ਆ ਕੇ ਦੋਸਤੋ ਵਿਜ਼ਿਟ ਕਰੋ, ਬਹੁਤ ਵਧੀਆ ਚੰਗੀ ਨਸਲ ਦੇ ਪਸ਼ੂ ਰੱਖਦਾ ਬਾਈ। ਪਿੰਡ ਪ੍ਰਦੀਪ ਬਾਈ ਦਾ ਨਾਮ ਆ, ਪਿੰਡ ਲੋਹਾਖੇੜਾ, ਜ਼ਿਲ੍ਹਾ ਸੰਗਰੂਰ। ਆਹ ਦੇਖੋ, ਪੂਰੀ ਜਿੰਦ ਜਾਨ ਵਾਲੀਆਂ ਹਰਿਆਣੇ ਦੀਆਂ ਮੱਝਾਂ ਲਿਆਉਂਦਾ ਬਾਈ। ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਸੌ ਪੰਜਾਹ ਦੋਸਤੋ। ਆਹ ਕੱਦ ਕਾਠ ਦੇਖੋ ਝੋਟੀ ਦਾ, ਬਹੁਤ ਚੰਗੀ ਪਹਿਲਣ ਝੋਟੀ ਹੈਗੀ। ਆਹ ਸੂਣ ਵਾਲੀ ਆ ਕਰਮ ਵਾਲੀ, ਇੱਕ ਦੋ ਦਿਨ ਲਊਗੀ। ਬਹੁਤ ਜਾਤ ਬਰੀਡ ਦੀ ਮੱਝ ਹੈਗੀ। ਇਹ ਦੂਜਾ ਸੂਆ ਸੂਣਾ ਗਾ। ਆਹ ਸੂਈ ਸਵਾਈ ਆ, ਕੱਲ੍ਹ ਹੀ ਸੂਈ ਆ ਬਾਈ ਕਹਿੰਦੇ। ਬਾਕੀ ਤਿਆਰ ਦੁੱਧ ਵਾਲੀਆਂ ਮੱਝਾਂ ਵੀ ਮਿਲ ਜਾਣਗੀਆਂ। ਆਹ ਦੇਖੋ ਕਰਮ ਵਾਲੀ ਦਾ ਲੇਵਾ ਦੇਖੋ ਤੁਸੀਂ ਕਿੰਨਾ ਚੰਗਾ ਗਾ। ਇੱਕ ਵਾਰ ਆਪਾਂ ਤੁਹਾਨੂੰ ਕੁਆਲਿਟੀ ਦਿਖਾ ਦਿੰਦੇ ਹਾਂ ਦੋਸਤੋ। ਬਾਕੀ ਜਿਹੜੀ ਤੁਹਾਡੇ ਪਸੰਦ ਆਉਂਦੀ ਆ ਬਾਈ ਨਾਲ ਕਨੈਕਟ ਕਰ ਸਕਦੇ ਹੋ। ਆਹ ਦੇਖੋ ਦੋਸਤੋ, ਮੇਲ ਕਾਫ ਆ ਇਹਦੇ ਨਾਲ, ਕਿੰਨਾ ਪਿਆਰਾ ਬੱਚਾ ਗਾ। ਜੇ ਫੀਮੇਲ ਹੁੰਦੀ ਤਾਂ ਗੱਲਾਂ ਹੋਰ ਹੀ ਹੋਣੀਆਂ ਸੀ। ਸਾਰਾ ਫਾਰਮ ਦਾ ਮਾਲ ਲੈਂਦਾ ਬਾਈ। ਲੇਵਾ ਦੇਖੋ, ਥੋੜ੍ਹੇ ਬਾਇਬਾਦੀ ਹੈਗੀ ਜਾਂ ਭਲਾ ਭੁਲਾ ਕਰੀ ਖੜੀ ਹੈਗੀ। ਆ ਵੀ ਆਹ ਗੱਭਣ ਪਸ਼ੂ ਆ ਗਏ ਦੋਸਤੋ ਸਾਰੇ ਬਾਈ ਲਵੇ, ਤੁਹਾਨੂੰ ਇੱਕ ਇੱਕ ਦਿਖਾ ਦਾਂਗੇ। ਜਿਹੜਾ ਤੁਹਾਡੇ ਪਸੰਦ ਆਉਂਦਾ ਬਾਈ ਨਾਲ ਆ ਕੇ ਇੱਥੇ ਗੱਲ ਕਰ ਸਕਦੇ ਹੋ। ਲੇਵਾ ਦੇਖੋ, ਅਜੇ ਬਲ ਸਾਲ ਬਹੁਤ ਪਏ ਨੇ, ਪੰਜ ਸੱਤ ਦਿਨ ਆਰਾਮਦਾਰੀ ਨਾਲ ਲੈ ਜੂ। ਆਹ ਦੇਖੋ ਦੋਸਤੋ, ਗਰਮੀ 'ਚ ਆਹ ਬਰੀਡ ਚੱਲਦੀ ਆ ਹੁਣ, ਨਾ ਇਹ ਗਰਮੀ ਮੰਨੇ। ਲੇਵਾ ਲੂਵਾ ਬਹੁਤ ਚੰਗਾ ਕਰਮ ਵਾਲੀ ਦਾ। ਇਹ ਵੀ ਲੈ ਜੂ ਦੋਸਤੋ, ਪੰਜ ਤੋਂ ਸੱਤ ਦਿਨ ਲੈ ਆ ਸਕਦੀ ਆ ਇਹ। ਆਹ ਦੇਖੋ ਦੋਸਤੋ, ਸੂਈ ਸਵਾਈ ਗਾਂ ਖੜੀ ਆ ਇੱਧਰ, ਥਣ ਬਹੁਤ ਵਧੀਆ। ਇਹ ਤੀਹ ਤੋਂ ਪੈਂਤੀ ਲੀਟਰ ਦੋਸਤੋ ਬਾਈ ਕਹਿੰਦਾ ਦੁੱਧ ਦੇ ਦੂਗੀ। ਬਾਈ ਲਵੇ ਵੀਹ ਤੋਂ ਲੈ ਕੇ ਚਾਲੀ ਪੰਤਾਲੀ ਲੀਟਰ ਤੱਕ ਦੇ ਪਸ਼ੂ ਹੁੰਦੇ ਨੇ। ਦੇਖੋ ਬਹੁਤ ਚੰਗੀ ਗਾਂ ਗੀ ਇਹ ਵੀ। ਨਾਲ ਇਹਦੇ ਹੈਗਾ ਦੋਸਤੋ ਫੀਮੇਲ ਆ ਗਈ, ਜਰਸੀ ਦਾ ਕ੍ਰੋਸ ਆ ਗਿਆ। ਆਹ ਦੇਖੋ ਦੋਸਤੋ ਜਰਸੀ, ਇਹ ਵੀ ਦੋਸਤੋ ਲੈ ਜੂਗੀ, ਸੱਤ ਤੋਂ ਅੱਠ ਦਿਨ ਲੈ ਜੂ ਇਹ। ਜਰਸੀ ਦਾ ਕ੍ਰੋਸ ਆ, ਨਾ ਇਹ ਗਰਮੀ ਮੰਨੇ ਦੋਸਤੋ, ਗਰਮੀ ਦੇ ਵਿੱਚ ਬਹੁਤ ਚੰਗੀ ਫਾਇਦੇਮੰਦ ਰਹਿੰਦੀ ਆ ਇਹ ਨਸਲ ਆ ਜਿਹੜੀ। ਆਹ ਦੇਖੋ ਲੇਵਾ ਦੇਖੋ ਕਰਮ ਵਾਲੀ ਦਾ ਕਿੰਨਾ ਗਾ, ਪੱਚੀ ਤੋਂ ਤੀਹ ਲੀਟਰ ਦੁੱਧ ਦੇ ਦੂ ਇਹ। ਬਾਕੀ ਤੁਹਾਨੂੰ ਆਹ ਦਿਖਾ ਦਿੰਦਾ, ਐਚ ਐਫ ਖੜੀਆਂ ਨੇ ਪਿਓਰ। ਇਹ ਪਹਿਲਣ ਬੱਸੀ ਹੈਗੀ, ਇਹ ਹਜੇ ਘੱਟੋ ਘੱਟ ਲੈ ਜੂਗੀ। ਇਹ ਮਹੀਨੇ ਦੀ ਕੱਚੀ ਵਾਂਗੂ ਲੱਗ ਰਹੀ ਆ।
ਆਹ ਵੀ ਦੋਸਤੋ ਲੈ ਜੂ ਸੱਤ ਤੋਂ ਅੱਠ ਦਿਨ। ਪਿਓਰ ਐਚ ਐਫ ਆ ਗਈਆਂ ਇਹ, ਜਾਤ ਬਰੀਡ ਵਾਲੀਆਂ ਫੁੱਲ। ਆਹ ਦੇਖੋ ਦੋਸਤੋ, ਬਿਲਕੁਲ ਦੁੱਧ ਵਰਗੀ ਚਿੱਟੀ ਵੱਛੀ ਆ, ਕੋਈ ਵਾਧੂ ਫੈਂਟ ਨਹੀਂ। ਆਹ ਦੇਖੋ ਦੋਸਤੋ, ਪਹਿਲਾ ਸੂਆ ਸੂਣਾ ਵੱਛੀ ਨੇ ਵੀ, ਇਹ ਵੀ ਬਹੁਤ ਜਾਤ ਬਰੀਡ ਵਾਲੀ ਵੱਛੀ ਹੈਗੀ। ਆਹ ਸੂਈ ਸਵਾਈ ਆ ਗਈਆਂ ਦੋਸਤੋ, ਕੱਦ ਕਾਠ ਬਹੁਤ ਚੰਗਾ ਇਹਦਾ ਵੀ। ਆਹ ਦੇਖੋ, ਇਹ ਵੀ ਹੁਣੇ ਹੁਣੇ ਸੂਈ ਹੈਗੀ, ਲੇਵਾ ਬਹੁਤ ਚੰਗਾ ਕਰਮ ਵਾਲੀ ਦਾ। ਪਿੰਡ ਲੋਹਾ ਖੇੜਾ ਤੇ ਜ਼ਿਲ੍ਹਾ ਸੰਗਰੂਰ। ਕਰ ਲਓ ਬਾਈ ਨਾਲ ਕਨੈਕਟ, ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ ਦੋਸਤੋ। ਚੰਗਾ ਕੁਆਲਿਟੀ ਦਾ ਮਾਲ ਲੈਂਦਾ ਬਾਈ। ਨੰਬਰ ਆ ਪਚਾਨਵੇਂ ਤਿੰਨ ਸੌ ਅੱਠ ਤੇ ਜ਼ੀਰੋ ਉੱਨੀ ਸੌ ਪੰਜਾਹ। ਚਾਲੀ ਤੋਂ ਬਿਆਲੀ ਦੋਸਤੋ ਬਾਈ ਲਵੇ ਗਾਵਾਂ ਨੇ, ਹੁਣ ਪੰਦਰਾਂ ਮੱਝਾਂ ਨੇ। ਦੇਖੋ, ਪੂਰਾ ਸ਼ਾਨਦਾਰ ਮਾਲ ਰੱਖਦਾ ਬਾਈ, ਚੰਗੀ ਗਾਂ ਲੈਂਦਾ। ਬਾਕੀ ਉਧਰ ਨਵਾ ਰਹੇ ਨੇ ਥੋੜੀਆਂ ਗਾਵਾਂ। ਤੇ ਆਪਣੀ ਵੀਡੀਓ ਦੇਖਣ ਲਈ ਧੰਨਵਾਦ।